ਕਿੰਨੇ ਕੁ ਪੈਸੇ ਚਾਹੀਦੇ?
ਮੰਮੀ, ਦੋ ਹਜ਼ਾਰ ਰੁਪਇਆ ਦੇ ਦਿਓ।
ਦੋ ਹਜ਼ਾਰ ਰੁਪਈਆ?
ਮੰਮੀ, ਤੁਹਾਨੂੰ ਪਤਾ ਤੇ ਹੈ ਕਿ ਮਹਿੰਗਾਈ ਕਿੰਨੀ ਹੈ ਤੇ ਸ- ਸਮਾਨ ਲੈ ਕੇ ਜਾਣਾ ਪੈਣਾ ਮੈਨੂੰ ਵੀ।
ਹੂੰ। ਨਹੀਂ, ਉੱਥੇ ਰੱਖੜੀਆਂ ਖਾਣੀਆਂ ਕਿ ਜਾਂ ਪੈਸੇ ਸੁੱਟਣੇ ਜਾ ਕੇ ਉੱਥੇ? ਰੁਪਈਆ ਪੰਜ ਸੌ ਵਾ, ਸੌ ਦੀਆਂ ਰੱਖੜੀਆਂ ਤੇ ਸੌ ਦਾ ਡੱਬਾ।
ਹਮ।
ਜਾਣਾ ਕਾਹਤੇ ਆ ਤੁਸੀਂ?
ਮੰਮੀ, ਇੰਨੀ ਗਰਮੀ ਆ, ਗੱਡੀ ਤੇ ਜਾਵਾਂਗੇ।
ਤੇ ਗੱਡੀ ਜਾਣਾ ਦੋ ਸੌ ਰੁਪਈਆ ਤਾਂ ਹੈਗਾ ਵਾ, ਦੋ ਸੌ ਦਾ ਤੇਲ ਪਵਾ ਲਿਓ, ਸੌ ਰੁਪਈਆ ਫੇਰ ਵੀ ਬਚ ਜਾਣਾ।
ਹਾਏ, ਤਾਂ ਹੀ ਮੈਨੂੰ ਕਹਿੰਦੇ ਸੀ ਨਾ ਗਾਂਹ ਹੋ ਜਾ ਪੁੱਛ, ਮੈਨੂੰ ਤੇ ਪਹਿਲੇ ਹੀ ਪਤਾ ਸੀ ਮੰਮੀ ਨੇ ਮੇਰੇ ਨਾਲ ਤੇ ਇਹੋ ਹੀ ਕੁਛ ਕਰਨਾ।
ਉਹ ਚੱਲ ਕੋਈ ਗੱਲ ਨਹੀਂ, ਏਦਾਂ ਕਰਾਂਗੇ, ਗੱਡੀ 'ਚ ਤੇਲ ਨਾ ਪਾਵਾਂਗੇ, ਗੱਡੀ 'ਚ ਤੇਲ ਹੈਗਾ ਵਾ ਤੇ ਸਾਰ।
ਲਓ ਭਾਬੀ ਜੀ, ਤੁਸੀਂ ਵੀ ਬਣਵਾ ਲਓ। ਕਰਨ ਕਿੱਥੇ ਗਿਆ ਹੈ?
ਕਰਨ ਬਹੁ ਟਿਊਸ਼ਨ ਤੇ ਗਿਆ ਵਾ। ਕੀ ਪਤਾ ਤੁਹਾਡੇ ਹੁੰਦੇ ਹੁੰਦੇ ਆ ਹੀ ਜਾਵੇ।
ਅੱਛਾ ਅੱਛਾ ਚਲੋ ਠੀਕ ਆ, ਕਰਨ ਦੀ ਰੱਖੜੀ ਆ ਫਿਰ ਆਮ।
ਰਮਨ, ਪਤਾ ਗੱਲ ਕੀ ਆ, ਜਦੋਂ ਦਾ ਤੇਰਾ ਵਿਆਹ ਹੋਇਆ ਨਾ, ਅਸੀਂ ਤੇ ਤੈਨੂੰ ਕਦੀ ਦਿੱਤਾ ਕੁਛ ਨਹੀਂ ਆ।
ਵੀਰ ਜੀ, ਤੁਸੀਂ ਮੈਨੂੰ ਪੜ੍ਹਾਤਾ, ਵਿਆਹ ਤੇ ਇੰਨਾ ਖਰਚਾ ਕੀਤਾ ਹੀ, ਉਹ ਥੋੜਾ ਹੀ ਆਹ ਰੱਖੜੀ ਦਾ ਤਿਉਹਾਰ ਤੇ ਭੈਣ ਭਰਾਵਾਂ ਦੇ ਪਿਆਰ ਦਾ ਹੁੰਦਾ ਹੈ ਲੈਣ ਦਾ।
ਉਹ ਉਹ ਤੇ।
ਭਾਬੀ ਜੀ, ਤੁਸੀਂ ਬੰਨਿਆ ਇਹ ਰੱਖੜੀ? ਭਾਬੀ ਜੀ, ਮੈਂ ਕਿਹਾ ਤੁਸੀਂ ਗਏ ਸੀ ਰੱਖੜੀ ਬੰਨਣ?
ਰਮਨ।